ਸੁਜਾਨਪੁਰ ਝਜੇਲੀ ਮਾਨਵ ਰਹਿਤ ਕਰਾਸਿੰਗ ਫਾਟਕ ਬੰਦ ਹੋਣ ਤੇ ਲੋਕਾਂ ਨੇ ਵਿਧਾਇਕ ਨਰੇਸ਼ਪੁਰੀ ਸੁਜਾਨਪੁਰ ਵਾ ਸਾਬਕਾ ਵਿਧਾਇਕ ਜੋਗਿੰਦਰਪਾਲ ਭੋਆ ਨੂੰ ਦਿੱਤਾ ਮੰਗ ਪੱਤਰ। ਵਿਧਾਇਕ ਤੇ ਪੂਰਬ ਵਿਧਾਇਕ ਨੇ ਕਿਹਾ, ਇਸ ਮਸਲੇ ਨੂੰ ਵਿਧਾਨ ਸਭਾ ਤੇ ਲੋਕ ਸਭਾ ਦੇ ਵਿੱਚ ਚੁੱਕਿਆ ਜਾਵੇਗਾ। ਸੁਜਾਨਪੁਰ ਝਜੇਲੀ ਮਾਨਵ ਰਹਿਤ ਰੇਲਵੇ ਕਰਾਸਿੰਗ ਫਾਟਕ ਬੰਦ ਹੋਣ ਤੇ ਲੋਕਾਂ ਨੂੰ ਰੋਜ਼ਾਨਾ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਦੇ ਚੱਲਦੇ ਅੱਜ ਲੋਕਾਂ ਵੱਲੋਂ ਆਪਣੀਆਂ ਪਰੇਸ਼ਾਨੀਆਂ ਦਿਖਾਉਣ ਦੇ ਲਈ ਰੇਲਵੇ ਕਰਾਸਿੰਗ ਮਾਰਗ ਤੇ ਵਿਧਾਇਕ ਨਰੇਸ਼ਪੁਰੀ ਸੁਜਾਨਪੁਰ ਤੇ ਪੂਰਬ ਵਿਧਾਇਕ ਭੋਆ ਜੋਗਿੰਦਰਪਾਲ ਨੂੰ ਬੁਲਾਇਆ ਤੇ ਇੱਕ ਮੰਗ ਪੱਤਰ ਸਾਂਸਦ ਜ਼ਿਲ੍ਹਾ ਗੁਰਦਾਸਪੁਰ ਵਾ ਪਠਾਨਕੋਟ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਮ ਤੇ ਦਿੱਤਾ ਗਿਆ ਤੇ ਰੇਲਵੇ ਕਰਾਸਿੰਗ ਤੇ ਫਾਟਕ ਲਗਾਉਣ ਦੀ ਮੰਗ ਕੀਤੀ ਗਈ। ਇਸ ਮੌਕੇ ਤੇ ਮੁਹੱਲਾ ਵਾਸੀਆਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਹ ਰੇਲ ਮਾਰਗ ਆਜ਼ਾਦੀ ਤੋਂ ਬਾਅਦ ਦਾ ਹੀ ਚੱਲਦਾ ਆ ਰਿਹਾ ਹੈ, ਜਿੱਥੇ ਸੁਜਾਨਪੁਰ ਨਗਰ ਕੌਂਸਲ ਵੱਲੋਂ ਰਾਹਦਾਰੀ ਦੇ ਲਈ ਚੁੰਗੀ ਵੀ ਲਗਾਈ ਹੋਈ ਸੀ, ਜਿਸ ਦੇ ਚੱਲਦੇ ਲੋਕ ਸ਼ਹਿਰ ਦੇ ਵਿੱਚ ਜਦ ਆਉਂਦੇ ਸੀ ਤਾਂ ਉਹਨਾਂ ਦੀ ਚੁੰਗੀ ਵੀ ਕੱਟ ਕੇ ਉਹਨਾਂ ਨੂੰ ਸੁਜਾਨਪੁਰ ਦੀ ਹੱਦ ਅੰਦਰ ਆਉਣ ਦਿੱਤਾ ਜਾਂਦਾ ਸੀ, ਜਿਹੜਾ ਕਿ ਇਹ ਸਾਬਤ ਕਰਦਾ ਹੈ ਕਿ ਇਹ ਰਸਤਾ ਪਿਛਲੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਸੀ। ਲੋਕਾਂ ਨੇ ਦੱਸਿਆ, ਪਿਛਲੇ ਲੰਬੇ ਸਮੇਂ ਤੋਂ ਇੱਥੋਂ ਲੋਕ ਤੇ ਸਕੂਲੀ ਬੱਚੇ ਜੋ ਕਿ ਨਜ਼ਦੀਕ 25 ਤੋਂ 30 ਪਿੰਡਾਂ ਦੇ ਰੋਜ਼ਾਨਾ ਹੀ ਬਾਜ਼ਾਰ ਦੇ ਲਈ, ਕੰਮਾਂ ਕਾਰਾਂ ਵਾਸਤੇ ਵਾਵਾ ਸਕੂਲਾਂ ਕਾਲਜਾਂ ਦੇ ਲਈ ਬੱਚੇ ਪੜ੍ਹਨ ਲਈ ਜਾਂਦੇ ਸੀ, ਜਿਸ ਦੇ ਚੱਲਦੇ ਹੁਣ ਲੋਕਾਂ ਨੂੰ ਮਾਨਵ ਰਹਿਤ ਕਰਾਸਿੰਗ ਫਾਟਕ ਬੰਦ ਹੋਣ ਤੇ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਮੰਗ ਕੀਤੀ ਹੈ ਕਿ ਇੱਥੇ ਮਾਨਵ ਰਹਿਤ ਜਿਹੜਾ ਕਰਾਸਿੰਗ ਫਾਟਕ ਸੀ, ਇੱਥੇ ਪੱਕੇ ਤੌਰ ਤੇ ਫਾਟਕ ਲਗਾਇਆ ਜਾਵੇ ਤਾਂ ਕਿ ਲੋਕਾਂ ਨੂੰ ਜੋ ਰੋਜ਼ਾਨਾ ਮੁਸ਼ਕਲਾਂ ਆ ਰਹੀਆਂ ਨੇ, ਉਹਨਾਂ ਦਾ ਸਮਾਧਾਨ ਹੋ ਸਕੇ।
ਦੇਖੋ ਜੀ, ਅੱਜ ਅਸੀਂ, ਮੈਂ ਤੇ ਜੋਗਿੰਦਰਪਾਲ ਜੀ ਸਾਬਕਾ ਐਮਐਲਏ ਮੇਰੇ ਨਾਲ ਮੇਰੇ ਵੱਡੇ ਭਰਾ ਆਏ ਆ, ਕਿਉਂਕਿ ਮੁਹੱਲਾ ਸ਼ੇਖਾਂ ਦੇ ਜਿਹੜੇ ਸਾਡੇ ਇੱਥੇ ਵਾਸੀ ਹੈ, ਉਹਨਾਂ ਨੂੰ ਇਸ ਰੇਲਵੇ ਲਾਈਨ ਦੇ ਕਰਕੇ ਬੜੀ ਪ੍ਰੋਬਲਮ ਆ ਰਹੀ ਹੈ। ਸਾਡੇ ਕਈ ਐਸੇ ਪ੍ਰਿਯਜਨ ਹੈ ਜਿਨ੍ਹਾਂ ਦੀ ਇੱਥੇ ਜਾਨਾਂ ਇਸ ਰੇਲਵੇ ਲਾਈਨ ਤੇ ਚਲੀ ਗਈਆਂ। ਅੱਜ ਰੰਧਾਵਾ ਸਾਹਿਬ ਦੇ ਆਦੇਸ਼ ਤੇ ਕਿ ਲੋਕਾਂ ਨੇ ਉਹਨਾਂ ਨੂੰ ਅਪਰੋਚ ਕੀਤੀ ਹੈ ਕਿ ਰੇਲਵੇ ਲਾਈਨ ਦੀ ਜਿਹੜੀ ਪ੍ਰੋਬਲਮ ਆ ਰਹੀ ਹੈ ਕਿ ਰੇਲਵੇ ਨੇ ਰਸਤਾ ਬੰਦ ਕਰਤਾ, ਤਾਂ ਉਹਦੇ ਕਰਕੇ ਉਹ ਦੇਖਣ ਵਾਸਤੇ ਅਸੀਂ ਇੱਥੇ ਆਏ ਹਾਂ। ਇੱਕ ਮੈਮੋਰੈਂਡਮ ਵੀ ਦਿੱਤਾ ਵਾਸੀਆਂ ਨੇ, ਇਹ ਰੰਧਾਵਾ ਸਾਹਿਬ ਤੇ ਭੇਜਿਆ ਜਾਏਗਾ ਔਰ ਮੈਂ ਵਿਧਾਨ ਸਭਾ ਦੇ ਵਿੱਚ ਵੀ ਇਹਦੀ ਆਵਾਜ਼ ਉਠਾਵਾਂਗਾ ਔਰ ਰੰਧਾਵਾ ਸਾਹਿਬ ਪਾਰਲੀਮੈਂਟ ਦੇ ਵਿੱਚ ਚੁੱਕਣਗੇ ਕਿ ਇਹ ਚੁਣੀ ਦੀਆਂ ਸਰਕਾਰਾਂ ਲੋਕਾਂ ਦੀ ਸੁਵਿਧਾ ਵਾਸਤੇ ਹੁੰਦੀਆਂ, ਨਾ ਕਿ ਲੋਕਾਂ ਨੂੰ ਹਰਾਸ ਕਰਨ ਵਾਸਤੇ। ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਹੈ, ਇੱਥੇ ਆਪ ਦੀ ਸਰਕਾਰ ਹੈ। ਰਲ ਮਿਲ ਕੇ ਕੋਸ਼ਿਸ਼ ਕਰਾਂਗੇ ਕਿ ਜਿਹੜਾ ਮੁਹੱਲਾ ਸ਼ੇਖਾਂ ਦੇ ਵਿੱਚ ਮੁਸੀਬਤ ਆਈ ਹੈ ਕਿ ਲੋਕਾਂ ਨੂੰ ਇੰਨੀ ਮੁਸੀਬਤ ਆ ਰਹੀ ਹੈ ਕਿ ਲੋਕਾਂ ਨੂੰ, ਬੱਚਿਆਂ ਨੂੰ ਪੜ੍ਹਨ ਵਾਸਤੇ ਜਾਣ 'ਚ ਮੁਸ਼ਕਿਲ ਹੋ ਰਹੀ ਹੈ। ਸੁਜਾਨਪੁਰ ਦੀ ਤਿੰਨ ਲਾਈਫ ਲਾਈਨ ਹੈ, ਜੁਗਿਆਲ ਰੋਡ, ਮੁਹੱਲਾ ਸ਼ੇਖਾਂ ਵਾਲੀ ਰੋਡ ਔਰ ਪਠਾਨਕੋਟ ਸੁਜਾਨਪੁਰ ਰੋਡ। ਉੱਥੇ ਦੋਨਾਂ ਜਗ੍ਹਾ ਤੇ ਫਾਟਕ ਲੱਗੇ ਆ, ਉਹ ਵੀ ਬੜਾ ਜੀ ਦਾ ਜੰਜਾਲ ਆ, ਅੱਧਾ ਅੱਧਾ ਪੌਣਾ ਪੌਣਾ ਘੰਟਾ ਬੰਦ ਰਹਿੰਦੇ ਆ ਔਰ ਇੱਥੇ ਤੇ ਬਿਲਕੁਲ ਹੀ ਰਸਤਾ ਬੰਦ ਹੋ ਗਿਆ। ਆਵਾਜ਼ ਉਠਾਵਾਂਗੇ ਔਰ ਇਸ ਮੁਸ਼ਕਲ ਨੂੰ ਹੱਲ ਕਰਨ ਵਾਸਤੇ ਜੋ ਮੇਰੇ ਕੋਲੋਂ, ਜੋਗਿੰਦਰਪਾਲ ਜੀ ਕੋਲੋਂ, ਰੰਧਾਵਾ ਸਾਹਿਬ ਕੋਲ ਬਣ ਪਾਏਗਾ, ਕੋਸ਼ਿਸ਼ ਕਰਾਂਗੇ ਕਿ ਇੱਥੇ ਫਾਟਕ ਲੱਗ ਜਾਏ ਜਾਂ ਓਵਰਬ੍ਰਿਜ। ਪਰ ਮੁਹੱਲੇ ਵਾਲੇ ਕਹਿ ਰਹੇ ਕਿ ਓਵਰਬ੍ਰਿਜ ਦੀ ਪ੍ਰੋਬਲਮ ਹੋ ਜਾਏਗੀ, ਇਸ ਕਰਕੇ ਫਾਟਕ ਦਾ ਪ੍ਰਯਾਸ ਕਰਾਂਗੇ ਕਿ ਇੱਥੇ ਫਾਟਕ ਲੱਗ ਜਾਏ ਤਾਂ ਜੋ ਲੋਕਾਂ ਨੂੰ ਜਿਹੜੀ ਰੋਜ਼-ਰੋਜ਼ ਮੁਸ਼ਕਲਾਂ ਆ ਰਹੀਆਂ, ਉਹ ਹੱਲ ਹੋ ਜਾਣ।
ਦੇਖੋ ਜੀ, ਬੜੇ ਅਫਸੋਸ ਦੀ ਗੱਲ ਹੈ। ਇਹ ਜਦੋਂ ਹਿੰਦੁਸਤਾਨ ਪਾਕਿਸਤਾਨ ਦਾ ਬਟਵਾਰਾ ਹੋਇਆ ਹੈ, ਇਹ ਉਸ ਟਾਈਮ ਦਾ ਇਹ ਰੋਡ ਚੱਲ ਰਿਹਾ ਹੈ ਔਰ ਇਹ ਕਮ ਸੇ ਕਮ ਮੇਰੇ ਖਿਆਲ ਹੈ ਕੋਈ 25-30 ਪਿੰਡ ਜਿਹੜੇ ਹੈ ਸੁਜਾਨਪੁਰ ਦੇ ਨਾਲ ਜੁੜਦੇ ਹੈ।
ਇਸ ਰੋਡ ਨੂੰ ਜੋੜਨ ਵਾਸਤੇ ਔਰ ਇਸ ਰੋਡ ਦੇ ਉੱਤੇ ਸਾਰੇ ਲੋਕੀ ਜਿਹੜੇ ਲੰਘਦੇ ਆ, ਪੁਲ ਬਣਿਆ, ਇੱਥੇ ਬਕਾਇਦਾ ਮਾਨਵ ਰਹਿਤ ਜਿਹੜਾ ਇਹ ਫਾਟਕ ਲੱਗਾ ਹੋਇਆ ਸੀ ਔਰ ਤੁਸੀਂ ਦੇਖ ਸਕਦੇ ਹੋ ਸਾਹਮਣੇ। ਇਹ ਹੁਣ ਰੇਲਵੇ ਵਿਭਾਗ ਨੇ ਇਹਨੂੰ ਬੰਦ ਕਰ ਦਿੱਤਾ ਹੈ। ਲੋਕਾਂ ਨੂੰ ਬੜੀ ਦਿੱਕਤ ਹੈ, ਪਿੰਡਾਂ ਦੇ ਵਿੱਚੋਂ ਛੋਟੇ ਛੋਟੇ ਬੱਚੇ ਪੜ੍ਹਨ ਵਾਸਤੇ ਆਉਂਦੇ ਆ ਔਰ ਇੱਥੇ ਬਕਾਇਦਾ ਸਾਡੀ ਮਿਊਨਿਸਪੈਲਿਟੀ ਦੀ ਚੁੰਗੀ ਲੱਗੀ ਹੁੰਦੀ ਸੀ। ਜੇ ਇੱਥੇ ਰੋਡ ਨਹੀਂ ਸੀ ਤੇ ਮਿਊਨਿਸਪੈਲਿਟੀ ਦੀ ਚੁੰਗੀ ਕਿਉਂ ਲੱਗੀ ਸੀ ਇੱਥੇ? ਫਿਰ ਰੋਡ ਜਿਹੜਾ ਉਹ ਪਹਿਲੇ ਬਣਿਆ ਹੋਇਆ ਸੀ, ਰੇਲਵੇ ਬਾਅਦ ਚ ਬਣੀ ਹੈ। ਨਹਿਰ ਦੇ ਉੱਤੇ ਪੁਲ ਵੀ ਬਣਿਆ। ਪੁਲ ਬਣਨ ਦਾ ਮੀਨਿੰਗ ਇਹ ਸੀ ਵੀ ਪਿੰਡ ਜਿਹੜੇ ਆ ਉਹ ਸਾਰੇ ਸੁਜਾਨਪੁਰ ਦੇ ਨਾਲ ਟਾਈ ਅਪ ਹੁੰਦੇ ਸੀ। ਤੇ ਮੇਰੀ ਤੁਹਾਡੇ ਇਸ ਮਾਧਿਅਮ ਦੇ ਰਾਹੀਂ ਰੇਲਵੇ ਡਿਪਾਰਟਮੈਂਟ ਨੂੰ ਪ੍ਰਾਰਥਨਾ ਹੈ, ਬੇਨਤੀ ਹੈ, ਰੇਲਵੇ ਜੇ ਚੱਲਦੀ ਹੈ ਤੇ ਲੋਕਾਂ ਦੇ ਬੈਨੀਫਿਟ ਵਾਸਤੇ ਚਲਾਈ ਜਾਂਦੀ ਹੈ। ਤੇ ਜੇ ਰੇਲਵੇ ਦੇ ਵਿੱਚੋਂ ਜਿੱਥੇ ਆਬਾਦੀਆਂ ਹੁੰਦੀਆਂ, ਉੱਥੇ ਬਕਾਇਦਾ ਫਾਟਕ ਲੱਗੇ ਹੁੰਦੇ ਨੇ। ਤੇ ਮੇਰੀ ਰੇਲਵੇ ਡਿਪਾਰਟਮੈਂਟ ਅੱਗੇ ਬੇਨਤੀ ਹੈ, ਪ੍ਰਾਰਥਨਾ ਹੈ ਕਿ ਤੁਸੀਂ ਇੱਥੇ ਫਾਟਕ ਜਿਹੜਾ ਹੈ, ਉਹ ਫਾਟਕ ਲਾ ਦਿਓ। ਹਰ ਜਗ੍ਹਾ ਤੇ ਫਾਟਕ ਲੱਗੇ ਆ, ਫਾਟਕ ਲੱਗਾ ਹੋਏਗਾ ਤੇ ਲੋਕੀ ਆਰਾਮ ਨਾਲ ਲੰਘ ਜਾਣਗੇ, ਆਰਾਮ ਨਾਲ ਆ ਜਾਣਗੇ। ਤੇ ਮੇਰੀ ਇਹੋ ਹੀ ਬੇਨਤੀ ਹੈ ਵੀ ਅੱਜ ਜਿੱਦਾਂ ਲੋਕੀ ਸਾਰੇ ਇਕੱਠੇ ਹੋਏ ਆ, ਕਈ ਵਾਰ ਇਹਦਾ ਮੰਗ ਉੱਠੀ ਹੈ। ਰੇਲਵੇ ਡਿਪਾਰਟਮੈਂਟ ਨੇ ਆਸਤੇ ਆਸਤੇ ਪਹਿਲੇ ਜਗ੍ਹਾ ਖੁੱਲ੍ਹੀ ਸੀ, ਫਿਰ ਉਹ ਇੱਕ ਗਾਰਡਰ ਲਾਤਾ, ਫਿਰ ਦੂਜਾ ਲਾਤਾ, ਫਿਰ ਤੀਜਾ ਲਾਤਾ। ਹੁਣ ਬਿਲਕੁਲ ਹੀ ਤੁਸੀਂ ਆਪਣੇ ਇਸ ਮਾਧਿਅਮ ਦੇਖ ਸਕਦੇ ਹੋ, ਬਿਲਕੁਲ ਹੀ ਕਲੋਜ਼ ਬੰਦ ਕਰਤਾ ਗਿਆ।
ਅੱਜ ਝਝੇਲੀ ਘੋਰ ਰੋਡ ਜੋ ਕਿ ਸੁਜਾਨਪੁਰ ਤੋਂ ਜਾਂਦਾ ਹੈ, ਰੇਲਵੇ ਲਾਈਨ ਨੂੰ ਕ੍ਰਾਸ ਕਰਦਾ ਹੈ, ਉੱਥੇ ਅਸੀਂ ਅੱਜ ਸਾਡੇ ਮੌਜੂਦਾ ਐਮਐਲਏ ਸ੍ਰੀ ਨਰੇਸ਼ਪੁਰੀ ਜੀ ਤੇ ਭੋਏ ਦੇ ਐਮਐਲਏ ਸ੍ਰੀ ਐਕਸ ਕੀ ਨਾ ਐਮਐਲਏ ਜੋਗਿੰਦਰਪਾਲ ਜੀ, ਜਿਨ੍ਹਾਂ ਨੂੰ ਕਿ ਅਸੀਂ ਅੱਜ ਇੱਕ ਬਿਨੈ ਪੱਤਰ ਦਿੱਤਾ ਹੈ ਕਿ ਇਸ ਫਾਟਕ ਨੂੰ ਲਗਵਾਇਆ ਜਾਵੇ।
ਫਿਰ ਇੱਕ ਲੜਾ ਲਓ ਹੋਰ।
ਉਹ ਅਸੀਂ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਜੀ, ਜਿਹੜੇ ਕਿ ਸਾਡੇ ਇੱਥੋਂ ਦੇ ਲੋਕ ਸਭਾ ਮੈਂਬਰ ਹਨ, ਉਹਨਾਂ ਨੂੰ ਇਹ ਦੇਣ ਲਈ ਇਹਨਾਂ ਨੂੰ ਦਿੱਤਾ ਹੈ ਤਾਂ ਕਿ ਇੱਥੋਂ ਦਾ ਜਿਹੜਾ ਫਾਟਕ ਲੱਗ ਸਕੇ। ਇਸ ਸ਼ਹਿਰ ਦੇ ਵਿੱਚ ਸਾਰੇ ਪਿੰਡਾਂ ਦੇ, ਜੋ ਕਿ 15-20 ਪਿੰਡਾਂ ਦੇ ਲੋਕ ਜਿਹੜੇ, ਉਹਨਾਂ ਦਾ ਕਾਰੋਬਾਰ ਇਸ ਸ਼ਹਿਰ ਨਾਲ ਆਉਂਦੇ ਹਨ ਤੇ ਜਾਂਦੇ ਹਨ, ਤੇ ਇਹ ਸ਼ਹਿਰ ਦੇ ਜਿਹੜੇ ਲੋਕ ਨੇ ਇੱਥੋਂ ਦੇ, ਉਹਨਾਂ ਦੀ ਜ਼ਮੀਨ ਜਾਇਦਾਦ ਆ ਜਿਹੜੀ ਕਿ ਉਹ ਵੀ ਰੇਲਵੇ ਲਾਈਨ ਤੋਂ ਪਾਰ ਹੈ, ਜਿਸ ਨਾਲ ਲੋਕਾਂ ਨੂੰ ਜਾਣ ਦੇ ਵਿੱਚ ਬੜੀ ਮੁਸ਼ਕਲ ਆ ਰਹੀ ਹੈ। ਪਹਿਲਾਂ ਇਹ ਫਾਟਕ ਜਿਹੜਾ ਮਾਨਵ ਰਹਿਤ ਫਾਟਕ ਬਣਾਇਆ ਗਿਆ ਸੀ ਵੀ ਕੀ ਨਾ ਇੱਥੇ ਕੋਈ ਉਹਨਾਂ ਨੇ ਆਪਣਾ ਆਦਮੀ ਨਹੀਂ ਸੀ ਰੱਖਿਆ ਦਾ। ਹੁਣ ਹੌਲੀ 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 ਉਸ ਨੂੰ ਬੰਦ ਕਰ ਦਿੱਤਾ, ਬਿਲਕੁਲ ਹੀ ਅੱਜ ਤੋਂ ਹੁਣ ਬਿਲਕੁਲ ਬੰਦ ਕਰਤਾ, ਜਿਹਦੇ ਨਾਲ ਲੋਕਾਂ ਨੂੰ ਬਾਹਰ ਜਾਣਾ, ਕੋਈ ਬੰਦਾ ਬਾਹਰ ਜੰਗਲ ਪਾਣੀ ਜਾਣ ਲਈ ਵੀ ਮੁਸ਼ਕਲ ਹੋ ਗਿਆ। ਇਸ ਲਈ ਸਰਕਾਰ ਨੂੰ ਇਸ ਪਾਸੇ ਸੋਚਣਾ ਚਾਹੀਦਾ ਕਿ ਇਹ ਜਿਹੜਾ ਲੋਕਾਂ ਨੂੰ ਇਹ ਦੁਵਿਧਾ 'ਚ ਪਾਤਾ, ਇਹਨੂੰ ਸੁਵਿਧਾ ਦਿੱਤੀ ਜਾਵੇ ਤਾਂ ਕਿ ਇਹ ਫਾਟਕ ਲੱਗੇ ਤੇ ਲੋਕਾਂ ਦਾ ਜਿਹੜਾ ਜੀਵਨ ਪੱਧਰ ਆ ਉੱਚਾ ਹੋ ਸਕੇ। ਇੱਥੇ ਕਈ ਵਾਰੀ ਜਾਨੀ ਨੁਕਸਾਨ ਵੀ ਹੁੰਦੇ ਹਨ। ਇਸੇ ਲਈ ਅਸੀਂ ਪਹਿਲਾਂ ਵੀ ਬੜੇ ਵਾਰੀ ਸਰਕਾਰਾਂ ਨੂੰ ਇਹ ਚਿੱਠੀ ਪੱਤਰ ਲਿਖੇ ਹਨ। ਹੁਣ ਅਸੀਂ ਐਮਐਲਏ ਸਾਹਿਬ ਤੋਂ ਅਸੀਂ ਪੂਰੀ ਆਸ ਰੱਖਦੇ ਹਾਂ ਕਿ ਸਾਡਾ ਜਿਹੜਾ ਇਹ ਸੁਨੇਹਾ ਹੈ, ਇਹ ਜ਼ਰੂਰ ਅੱਗੇ ਪਹੁੰਚਾਉਣਗੇ ਪਾਰਲੀਮੈਂਟ 'ਚ, ਤੇ ਤਾਂ ਕਿ ਇਹ ਜਿਹੜਾ ਮਸਲਾ ਸਾਡਾ ਹੱਲ ਸਕੇ।